ਫੋਟੋਗ੍ਰਾਫ
ਅਸੀਂ ਨਹੀਂ ਕੀਤੇ, ਲੇਟ ਆਏ, ਅਸੀਂ ਥੋੜੀ ਕਹਿਣਾ।
ਆ ਲਓ, ਆਹ ਦੇਖ ਲਓ, ਇਹ 'ਚ ਨੌਕਰੀ ਦਾ ਵੀ ਲਿਖਿਆ ਹੋਇਆ।
ਬਸ ਆਹੀ ਦਿਖਾ ਦਿਓ ਭਾਈ, ਥੋੜਾ ਬੋਲ ਦੇ ਨਾਲ ਬਰੀਫ।
ਡਿਪਾਰਟਮੈਂਟ ਲਿਖਿਆ ਹੋਇਆ, ਇਹਨਾਂ ਨੇ ਮਾਰਕ ਕਰਿਆ ਹੋਇਆ। ਔਰ 2023 ਤੋਂ ਬਾਅਦ 2024 ਹੋ ਗਿਆ, ਅੱਜ ਇੱਕ ਸਾਲ ਹੋ ਗਿਆ ਪੂਰਾ ਹੋ ਗਿਆ, ਦੱਸੋ।
ਹਾਂਜੀ ਵੀਰੇ।
ਚਲੋ ਓਕੇ ਆ ਅਭੀ ਆ ਚੱਲ।
ਜੀ, ਅੱਜ ਲੁਧਿਆਣਾ ਪਹੁੰਚੇ ਡੀਸੀ ਦਫ਼ਤਰ ਦੇ ਬਾਹਰ, ਕੀ ਕਾਰਨ ਆ, ਕੀ ਗੱਲਬਾਤ ਆ?
ਜੀ। ਦੇਖੋ ਜੀ, ਇਹ ਕਹਿੰਦੇ ਨੇ ਕਿ ਇੱਕ ਧੱਕਾ ਇੱਕ ਵਾਰ ਬੰਦਾ ਜਰ ਲੈਂਦਾ, ਦੋ ਵਾਰ ਜਰ ਲੈਂਦਾ, ਮੇਰੇ ਨਾਲ ਤਿੰਨ ਵਾਰ ਧੱਕਾ ਹੋ ਗਿਆ ਜੀ। ਪਹਿਲੇ 2023 ਦੇ ਵਿੱਚ ਮੈਂ ਏਸ਼ੀਆ 'ਚ ਮੈਡਲ ਲੈ ਕੇ ਆਇਆ, ਦੋ ਨਹੀਂ, ਇੱਕ ਨਹੀਂ ਦੋ, ਹਿਸਟਰੀ ਬਣਾਈ punjab ਦੇ ਵਿੱਚ। ਅੱਜ ਤੱਕ ਏਸ਼ੀਆ ਕਰਾਟੇ ਚੈਂਪੀਅਨਸ਼ਿਪ 'ਚ ਮੈਡਲ ਨਹੀਂ ਸੀਗਾ, ਮੈਂ ਲੈ ਕੇ ਆਇਆ, ਲੇਕਿਨ ਹਾਲਾਤ ਇਹੋ ਜਿਹੇ ਨੇ ਮੈਨੂੰ ਕੋਈ ਪਛਾਣ ਕੇ ਨਹੀਂ ਰਾਜੀ। ਉਸ ਤੋਂ ਬਾਅਦ ਮੈਨੂੰ ਇੱਕ ਲੈਟਰ ਆਉਂਦਾ ਕਿ ਤੁਹਾਨੂੰ ਤਿੰਨ ਡਿਪਾਰਟਮੈਂਟ ਨੂੰ ਮਾਰਕ ਕੀਤਾ ਜਾਂਦਾ ਕਿ ਤੁਹਾਨੂੰ ਇੱਥੇ ਨੌਕਰੀ ਦਿੱਤੀ ਜਾਵੇ। ਉਹ ਡਿਪਾਰਟਮੈਂਟ 'ਚੋਂ ਇੱਕ ਵੀ ਬੰਦੇ ਨੇ ਮੈਨੂੰ ਅੱਜ ਤੱਕ ਕੰਟੈਕਟ ਨਹੀਂ ਕਰਿਆ। ਉਸ ਤੋਂ ਬਾਅਦ ਇੱਕ ਲੈਟਰ ਹੋਰ ਆਉਂਦਾ, ਗੌਰਮੈਂਟ ਵੱਲੋਂ ਤੁਹਾਨੂੰ ਜਿਹੜਾ ਤੁਹਾਡਾ ਮਾਨਤਾਨ ਆ ਸਰਕਾਰੀ ਜੋ ਨਾਲੇ ਪਲੱਸ ਜਿਹੜਾ ਮਾਨਤਾਨ ਕਰਨਾ ਉਹ ਕੀਤਾ ਜਾਏਗਾ। ਉਹਦਾ ਲੈਟਰ ਆ ਜਾਂਦਾ, ਮੈਂ DSO ਸਾਹਿਬ ਨੂੰ ਪੂਰੀ ਫਾਈਲ ਬਣਾ ਕੇ ਦੇਤੀ ਅਤੇ ਮੈਨੂੰ ਕਿਹਾ ਕੈਸ਼ ਅਵਾਰਡ ਮਿਲ ਜੂਗਾ। ਮੰਨੋਗੇ ਨਹੀਂ, ਅੱਜ ਇੱਕ ਸਾਲ ਹੋ ਗਿਆ, ਸਾਰਿਆਂ ਨੂੰ ਅਵਾਰਡ ਮਿਲ ਗਿਆ, ਮੈਂ ਉੱਥੇ ਹੀ ਬੈਠਾ। ਉਹ ਤੋਂ ਬਾਅਦ ਇਸੇ 2023 ਦੇ ਵਿੱਚ, 2024 ਦੇ ਵਿੱਚ ਇਸੇ ਸਾਲ ਸੁਪਰਵਾਈਜ਼ਰ ਪਲੱਸ sports ਕੋਟੇ ਦੀਆਂ ਨੌਕਰੀਆਂ ਨਿਕਲੀਆਂ ਸੀ, ਕੋਚਾਂ ਤੇ ਸੁਪਰਵਾਈਜ਼ਰ ਦੀਆਂ। interview ਦੇ ਲਈ ਮੇਰਾ ਨਾਮ 7ਵੇਂ ਨੰਬਰ 'ਤੇ ਆਉਂਦਾ। ਮੈਂ ਪ੍ਰੀਪਰੇਸ਼ਨ ਸ਼ੁਰੂ ਕਰ ਦਿੰਦਾ, ਖੁਸ਼ ਹੋ ਜਾਂਦਾ ਕਿ ਮੇਰਾ interview ਆ ਗਿਆ। 4 ਦਿਨ ਪਹਿਲਾਂ ਉਹ ਲਿਸਟ 'ਚੋਂ ਮੇਰਾ ਨਾਮ ਹੀ ਕੱਟ ਦਿੱਤਾ ਜਾਂਦਾ। ਸੋ ਮਾਨ ਸਾਹਿਬ ਨੂੰ ਮੈਂ ਇਹ ਕਹੂੰਗਾ ਕਿ ਮਾਨ ਸਾਹਿਬ ਜੀ, ਤੁਸੀਂ ਤਾਂ ਕਹਿੰਦੇ ਹੋ ਕਿ ਅਸੀਂ aam aadmi party ਨਾਲ ਧੱਕਾ ਨਹੀਂ ਹੋਣ ਦਿੰਦੇ, ਆਮ ਬੰਦਾ ਖੜ੍ਹਾ, ਇੱਕ ਵਾਰ ਨਹੀਂ ਤਿੰਨ ਤਿੰਨ ਵਾਰ ਹੋ ਗਿਆ। ਮਾਨ ਸਾਹਿਬ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇੱਕ ਹੋਰ ਰਿਕੁਐਸਟ ਕਰੂੰਗਾ ਕਿ 8 ਦਿਨ ਦਾ ਮੈਂ ਟਾਈਮ ਦੇ ਰਿਹਾ, ਜੇ ਤੁਸੀਂ ਸੁਣਵਾਈ ਨਹੀਂ ਕੀਤੀ ਮੈਂ ਤੁਹਾਡੇ ਘਰ ਦੇ ਬਾਹਰ ਇਕੱਲਾ ਹੀ ਆ ਕੇ ਹੱਥ ਜੋੜ ਕੇ ਬੈਠੂੰਗਾ। ਇੱਕ ਬੇਨਤੀ ਕਰਨ ਜ਼ਰੂਰ ਆਊਂਗਾ।
ਸਰ, ਲੱਗਦਾ ਕਿ ਜਿਸ ਤਰ੍ਹਾਂ ਤੁਹਾਡੇ ਸਿਰ ਦੇ ਉੱਤੇ ਇੱਕ ਵੱਡਾ ਕਰਜ਼ਾ ਸੀਗਾ, ਕਿਸੇ ਨੇ ਸਾਰ ਨਹੀਂ ਲਈ, ਤਾਂ Karan Aujla ਨੇ ਇੱਕ ਵੱਡਾ ਜਿਹੜਾ ਸਾਥ ਦਿੱਤਾ।
ਦੇਖੋ ਸਰ, ਇਹ ਕੰਮ ਸਰਕਾਰਾਂ ਨੇ ਕਰਨਾ ਚਾਹੀਦਾ ਸੀ, ਜੋ ਅੱਜ punjab ਦਾ ਪੁੱਤ ਕਰ ਰਿਹਾ, punjab ਦੇ ਉਹ ਭਰਾ ਕਰ ਰਹੇ ਨੇ, NRI ਭਰਾ, ਇੰਡੀਆ ਦੇ ਭਰਾ ਕਰ ਰਹੇ ਨੇ। ਸੋ ਸਲੂਟ ਆ, ਦਿਲੋਂ ਸਲੂਟ ਆ ਉਹਨਾਂ ਸਾਰਿਆਂ ਨੂੰ ਜਿਹਨੇ ਮੇਰੀ ਚਾਹੇ 10 ਰੁਪਏ ਦੀ ਵੀ ਹੈਲਪ ਕਰੀ, ਤਾਂ ਮੈਂ ਦਿਲੋਂ ਸਲੂਟ ਕਰਦਾ ਸਾਰਿਆਂ।
ਕਰਨ, ਕਿਹੜੇ ਕਿਹੜੇ ਤੁਸੀਂ ਪਦਕ ਜਿੱਤੇ ਆ ਹੁਣ ਤੱਕ?
ਮੈਂ 16 ਕੰਟਰੀਆਂ 'ਚੋਂ ਮੈਡਲਿਸਟ ਹਾਂ, 2 ਏਸ਼ੀਅਨ ਚੈਂਪੀਅਨਸ਼ਿਪ ਜਿਹੜੀ ਗੌਰਮੈਂਟ ਵੱਲੋਂ ਰਿਕੋਗਨਾਈਜ਼ ਹੁੰਦੀਆਂ ਨੇ, ਮੈਂ ਉਹ 'ਚੋਂ ਵੀ ਮੈਡਲ ਲਿਆ ਕੇ ਆਪਣੇ punjab ਦਾ ਆਪਣੇ ਇੱਕ ਹਿਸਟਰੀ ਬਣਾਈ ਹੈ। ਬਟ ਉਹ ਹਿਸਟਰੀ ਅਜੇ ਵਿਰਲੀ ਹੋਇਆ।
ਕਿਹੜੇ ਕਿਹੜੇ ਮੰਤਰੀਆਂ ਨਾਲ, ਕਿਹੜੇ ਕਿਹੜੇ ਨੇਤਾ ਨਾਲ ਮੁਲਾਕਾਤ ਹੋਈ ਹੈ ਤੁਹਾਡੀ?
ਜੀ, ਮੈਂ last time Congress party time ਵੀ ਇਹਨਾਂ ਨੇ ਮੈਨੂੰ ਵਾਅਦਾ ਕਰਿਆ ਕਿ ਤੈਨੂੰ ਨੌਕਰੀ ਦਿੱਤੀ ਜਾਵੇਗੀ, ਤੇ ਮੀਤ ਹੇਅਰ ਸਾਹਿਬ ਖੁਦ ਸਾਡੇ ਨਾਲ ਧਰਨੇ ਤੇ ਬੈਠੇ ਸੀ, ਸਾਨੂੰ ਵਾਅਦਾ ਕਰਿਆ ਕਿ aam aadmi party ਦੀ ਸਰਕਾਰ ਆਊਗੀ ਤਾਂ ਅਸੀਂ ਤੁਹਾਨੂੰ ਨੌਕਰੀ ਪ੍ਰੋਵਾਈਡ ਕਰਾਂਗੇ। ਅਸੀਂ ਖੁਸ਼ ਹੋ ਗਏ ਕਿ ਚਲੋ ਜਦ aam aadmi party ਦੀ ਸਰਕਾਰ ਆਈ, ਉਹ ਖੁਦ sports ਮਿਨਿਸਟਰ ਲੱਗੇ, ਸਾਡੇ ਨਾਲ ਜਾਂ ਕੁਛ ਨਹੀਂ।
ਅੱਜ ਡੀਸੀ ਦਫ਼ਤਰ ਪਹੁੰਚੇ ਹੋ ਤੁਸੀਂ, ਮੰਗ ਪੱਤਰ ਦਿਓਗੇ?
ਹਾਂਜੀ, ਉਹਨਾਂ ਨੂੰ ਵੀ ਇਹੀ ਰਿਕੁਐਸਟ ਕਰੂੰਗਾ ਕਿ ਜੋ ਮੇਰਾ ਬਣਦਾ ਮਾਣ ਤਾਣ ਆ, ਉਹ ਦਿੱਤਾ ਜਾਵੇ। ਮੈਨੂੰ ਕੋਈ ਅਫਸਰ ਰੈਂਕ ਵੀ ਨਹੀਂ ਚਾਹੀਦਾ, ਮੈਨੂੰ ਪੀਐਨ ਰੱਖ ਲੈਣਗੇ, ਉਹ ਵੀ ਮਨਜ਼ੂਰ।
ਤੁਹਾਡੇ ਨਾਲ ਤੁਹਾਡੇ ਕਈ ਸਾਥੀ ਸੀ, ਪਹਿਲਾਂ ਵੀ ਤੁਸੀਂ ਸੰਘਰਸ਼ ਕੀਤਾ ਕਈ ਵਾਰ, ਕਿਸੇ ਸਾਥੀ ਨੂੰ ਕਿਸੇ ਨੂੰ ਮਿਲੀ ਹੁਣ ਤੱਕ ਨੌਕਰੀ?
ਜੀ। ਨਹੀਂ, ਹਜੇ ਤੱਕ ਨਹੀਂ ਮਿਲੀ, ਕਿਸੇ ਨੂੰ ਨਹੀਂ।
ਕਿਸੇ ਸਾਥੀ ਨੂੰ ਨਹੀਂ ਮਿਲੀ।
ਕਿਹੜੇ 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 ਡਿਪਾਰਟਮੈਂਟਸ ਦੇ ਵਿੱਚ ਓਪਰਚੁਨਿਟੀ ਦੀ ਉਮੀਦ ਕਰਦੇ ਹੋ?
ਮੈਨੂੰ ਕਿਸੇ ਵੀ ਡਿਪਾਰਟਮੈਂਟ ਦੇ ਦੇਣ, ਮੈਂ ਕਰ ਲੂੰਗਾ ਹੱਸ ਕੇ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ।
ਸਰਕਾਰ ਵੱਲੋਂ ਖੇਡ ਵਤਨ ਕਰਵਾਇਆ ਜਾਂਦਾ ਹੈ, ਖੇਡਾਂ ਲਈ ਪ੍ਰੋਤਸਾਹਿਤ ਕੀਤਾ ਜਾਂਦਾ, ਪਲੇਅਰ ਬਣਦੇ, ਲੇਕਿਨ ਪਲੇਅਰ ਉਸ ਤੋਂ ਬਾਅਦ ਤੁਸੀਂ ਕਹਿ ਰਹੇ ਹੋ ਜਿਸ ਤਰ੍ਹਾਂ ਤੁਸੀਂ ਰੁਲਦੇ ਪਏ ਹੋ, ਇਸ ਤਰ੍ਹਾਂ ਫਿਰ ਕਿੱਦਾਂ ਭਵਿੱਖ ਅੱਗੇ ਵਧੇ?
ਜੀ ਜੀ ਜੀ। ਇਹ ਤਾਂ ਹੁਣ ਇਹ ਜੇ ਤੁਸੀਂ ਮੰਤਰੀਆਂ ਨੂੰ ਇਹ ਗੱਲ ਪੁੱਛੋ ਤਾਂ ਬੈਟਰ, ਉਹ ਦੱਸਣਗੇ।
ਹੂੰ
ਦੇਖੋ, ਮੇਰਾ ਫਰਜ਼ ਹੈ punjab ਤੇ ਇੰਡੀਆ ਦਾ ਨਾਮ ਚੱਕਣਾ।
ਹੂੰ
ਔਰ ਦੂਜੀ ਗੱਲ, ਜਦ ਅਸੀਂ ਉੱਥੇ ਖੇਡਦੇ ਹਾਂ, ਉੱਥੇ ਅਸੀਂ ਇਕੱਲੇ ਨਹੀਂ ਖੇਡਦੇ, ਉੱਥੇ 140 ਕਰੋੜ ਦੀ ਆਬਾਦੀ ਸਾਡੇ ਮੋਢਿਆਂ 'ਤੇ ਹੁੰਦੀ ਹੈ।
ਜੀ।
ਬਟ ਇਹ ਕਿਤੇ ਨਾ ਕਿਤੇ ਸਾਨੂੰ ਇਗਨੋਰ ਕਰਦੇ ਨੇ। ਜਾਂ ਤਾਂ ਅਸੀਂ ਹੈਂਡੀਕੈਪਟ ਹਾਂ ਤਾਂ ਸਾਨੂੰ ਇਗਨੋਰ ਕੀਤਾ ਜਾਂਦਾ ਹੈ, ਜਾਂ ਅਸੀਂ ਗਰੀਬ ਫੈਮਿਲੀ ਦੇ ਹਾਂ। ਅਸੀਂ punjab ਦੇ ਲਈ ਇੱਕ ਮਿਸਾਲ ਪੈਦਾ ਕਰ ਰਹੇ ਹਾਂ ਕਿ ਨਸ਼ੇ ਛੱਡੋ, ਗਰਾਊਂਡ ਜੁਆਇਨ ਕਰੋ, ਜਾਂ ਸਾਡਾ ਇੱਕ ਕਸੂਰ ਹੈ।
ਤੇ ਅੱਜ ਤੁਸੀਂ ਬੂਟ ਵੀ ਪਾਲਿਸ਼ ਕੀਤੇ ਡੀਸੀ ਦਫ਼ਤਰ ਦੇ ਬਾਹਰ।
ਜੀ। ਦੇਖੀਏ, ਹੁਣ ਗਰੀਬ ਬੰਦਾ ਕਰੇਗਾ ਕੀ? ਦਿਹਾੜੀ ਤਾਂ ਲਾਣੀ ਹੈ, ਸਿੱਧੀ ਜਿਹੜੀ ਗੱਲ ਹੈ। ਚਾਹੇ ਮੈਂ ਹੁਣ ਸਬਜ਼ੀ ਦੀ ਰੇਹੜੀ ਲਾਣਾ, ਜੇ ਬੂਟ ਪਾਲਿਸ਼ ਕਰ ਲੂੰਗਾ ਤਾਂ ਵੀ ਕੋਈ ਚੱਕਰ ਨਹੀਂ, ਕਿਉਂਕਿ ਕੰਮ ਛੋਟਾ ਵੱਡਾ ਨਹੀਂ ਹੈ। ਮੈਡਲ ਤੇ ਟਰੋਫੀਆਂ ਖਾਣ ਨੂੰ ਨਹੀਂ ਦਿੰਦੀਆਂ, ਕਰਨਾ ਖੁਦ ਹੀ ਪੈਣਾ ਬਾਈ।
ਤੁਸੀਂ ਦੇਖਿਆ ਕ੍ਰਿਕਟ ਦੇ ਵਿੱਚ ਵੀ ਜਿਵੇਂ ਵਰਲਡ ਕੱਪ ਲੈ ਕੇ ਆਈ ਹੈ ਇੰਡੀਆ, ਸਾਰੇ ਕਿਤੇ ਉਹਨਾਂ ਦਾ ਮਾਨ ਸਨਮਾਨ ਹੋਇਆ।
ਜੀ ਜੀ।
ਤੁਹਾਡੀ ਵੀ ਵੀਡੀਓ ਵਾਇਰਲ ਹੋਈ ਸੀ, ਤੁਹਾਨੂੰ ਕੋਈ ਲੈਣ ਤੱਕ ਨਹੀਂ ਆਇਆ ਸੀਗਾ।
ਦੇਖੋ ਜੀ, ਇਹੀ ਤਾਂ ਲੋਕਾਂ ਦੀ ਕਮੀ ਹੈ ਕਿ ਉਹ ਇੱਕ ਗੇਮ ਪਿੱਛੇ ਲੱਗੇ ਹੋਏ ਨੇ, ਉਹ ਭੁੱਲ ਗਏ ਕਿ ਟ੍ਰੇਨਡ ਗੇਮਾਂ ਹੋਰ ਵੀ ਨੇ।
ਹੂੰ ਜੀ।
ਸੋ ਮੈਂ ਰਿਕੁਐਸਟ ਇਹੀ ਕਰੂੰਗਾ ਕਿ ਮੇਰੇ ਵਰਗੀ ਕਈ ਐਥਲੀਟ ਬੈਠੇ ਨੇ ਦਿਲ ਹਾਰ ਕੇ ਕਿ ਯਾਰ ਸਾਡਾ ਕੋਈ ਬਣਦਾ ਹੀ ਨਹੀਂ।
ਹੂੰ ਹੂੰ।
ਸੋ ਅੱਜ ਮੈਂ ਉਹਨਾਂ 'ਚ ਇੱਕ ਚਿਰਾਗ ਦਾ ਕੰਮ ਕਰ ਰਿਹਾ, ਇੱਕ ਉਮੀਦ ਜਗਾ ਰਿਹਾ ਕਿ ਨਹੀਂ, ਆਪਾਂ ਰਲ ਕੇ ਸਭ ਕੁਝ ਕਰ ਸਕਦੇ ਹਾਂ।
ਠੀਕ ਹੋ।
ਹਿੰਦੁਸਤਾਨੀ, ਉਹ ਪੰਜਾਬੀ, ਉਹ ਪੰਜਾਬੀ ਜਿਹਨੇ ਦੇਸ਼ ਨੂੰ ਨਾਮ ਰੋਸ਼ਨ ਕੀਤਾ, ਵਰਲਡ ਕੱਪ ਜਿਤਾਇਆ। ਉਹ ਭਾਈ, ਮੈਂ ਹੀ ਤਾਂ ਪੁੱਛਣਾ ਚਾਹੁੰਦਾ, Harman Kaur, Harman Kaur ladies cricket team ਕਪਤਾਨ, ਪੰਜਾਬੀ। ਇਹ ਗੱਲਾਂ ਕਰਨੀਆਂ ਬਹੁਤ ਆਸਾਨ ਹੈ ਮੀਤ ਹਾਇਰ ਸਾਹਿਬ ਸੰਸਦ ਦੇ ਵਿੱਚ, ਲੇਕਿਨ ਤੁਸੀਂ ਕੀ ਕੀਤਾ? ਸਰਕਾਰਾਂ ਨੇ ਕੀ ਕੀਤਾ? ਅਰਸ਼ਦੀਪ ਨੇ ਜੋ ਕੀਤਾ, ਉਹਦੇ ਪਰਿਵਾਰ ਨੇ, ਅਰਸ਼ਦੀਪ ਨੇ ਖੁਦ ਕੀਤਾ, ਹਰਮਨ ਕੌਰ ਨੇ ਖੁਦ ਕੀਤਾ। ਇਹ ਫੋਟੋ ਮੈਂ ਦੱਸਣਾ ਚਾਹੁੰਦਾ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਮੀਤ ਹਾਇਰ ਸਾਹਿਬ ਪੁਲਿਸ ਵਾਲਿਆਂ ਨਾਲ ਜੂਝਦੇ ਪਏ ਆ। ਉਦੋਂ aam aadmi party ਸਰਕਾਰ ਨਹੀਂ ਆਈ ਸੀ ਦੋਸਤ। ਮੀਤ ਹਾਇਰ ਸਾਹਿਬ ਨੇ ਤਰੁਣ ਦੇ ਨਾਲ 18 ਨੌਜਵਾਨਾਂ ਨੂੰ ਚੰਡੀਗੜ੍ਹ ਬੁਲਾਇਆ। ਚੰਡੀਗੜ੍ਹ ਜਦੋਂ ਇਹ ਉੱਥੇ ਜਾ ਕੇ ਧਰਨਾ ਦਿੱਤਾ, ਪਾਣੀ ਦੀ ਬੁਛਾਰਾਂ ਮੀਤ ਹਾਇਰ ਸਾਹਿਬ ਦੇ ਨਾਲ ਨਾਲ ਇਹਨਾਂ 18 ਖਿਡਾਰੀਆਂ ਨੇ ਵੀ ਖਾਧੀਆਂ।
ਇਹਨਾਂ ਨੇ ਵਾਅਦਾ ਕੀਤਾ, ਮੀਤ ਹਾਇਰ ਸਾਹਿਬ, ਤੁਸੀਂ ਭੁੱਲ ਗਏ ਸ਼ਾਇਦ, ਮੀਤ ਹਾਇਰ ਸਾਹਿਬ ਭੁੱਲ ਗਏ। 2 ਸਾਲ, 2 ਸਾਲ ਤੁਹਾਡੀ ਸਰਕਾਰ ਰਹੀ, ਤੁਸੀਂ sports ਮਿਨਿਸਟਰ ਵੀ ਰਹੇ, ਲੇਕਿਨ ਭੁੱਲ ਗਏ। ਤੁਸੀਂ ਕਿਹਾ ਸੀਗਾ ਕਿ ਮੈਂ ਜੇ ਸਰਕਾਰ ਸਾਡੀ ਆਈ ਤਾਂ ਮੈਂ ਇਹਨਾਂ ਨੌਜਵਾਨਾਂ ਦੀ ਬਾਹ ਫੜੂੰਗਾ, ਮੈਂ ਇਹਨਾਂ ਨੌਜਵਾਨਾਂ ਦੀ ਬਾਹ ਫੜੂੰਗਾ।
ਅੱਲਾ ਜੀ ਲਗਾ।
Karan Aujla, Karan Aujla ਨੂੰ ਸਲੂਟ ਹੈ। punjab ਦੇ ਉਸ ਸਪੂਤ ਨੂੰ ਧੰਨ ਹੈ ਮਾਂ ਜਿਹਨੇ ਇਹੋ ਜਿਹਾ ਪੁੱਤ ਜੰਮਿਆ। ਸਿੰਗਰ Karan Aujla, ਉਹਨੂੰ ਤਰਸ ਆ ਗਿਆ ਕਿ 9 ਲੱਖ ਰੁਪਇਆ ਇਸ ਮੁੰਡੇ ਦੇ ਸਿਰ ਤੇ ਕਰਜ਼ਾ ਵਾ, ਮੈਨੂੰ ਇਹਦੀ ਮਦਦ ਲਈ ਅੱਗੇ ਆਉਣਾ ਚਾਹੀਦਾ ਵਾ। Karan Aujla ਨੇ ਮਦਦ ਕੀਤੀ, 9 ਲੱਖ ਰੁਪਇਆ ਦਿੱਤਾ, ਲੇਕਿਨ ਜਿਹਨਾਂ ਨੂੰ ਮਦਦ ਕਰਨੀ ਚਾਹੀਦੀ ਸੀ, ਜਿਨ੍ਹਾਂ ਨੇ ਵਾਅਦੇ ਕੀਤੇ, ਉਹ ਸਰਕਾਰਾਂ ਕਿੱਥੇ ਐ? ਉਹ ਨੁਮਾਇੰਦੇ ਕਿੱਥੇ ਐ? ਤਰੁਣ ਭੀਖ ਨਹੀਂ ਮੰਗਦਾ ਯਾਰ, ਆਪਣਾ ਹੱਕ ਮੰਗਦਾ। ਅੱਜ ਜੇ ਇਹੀਓ ਕੋਈ ਵੱਡਾ ਖਿਡਾਰੀ ਹੁੰਦਾ, ਕੋਈ ਭਗਵੰਤ ਮਾਨ, ਹਰਭਜਨ ਸਿੰਘ ਮਾਨ, ਮਹਿੰਦਰ ਸਿੰਘ ਧੋਨੀ, ਯੁਵਰਾਜ ਸਿੰਘ, ਤਾਂ ਤੁਸੀਂ ਡੀਐਸਪੀ ਦੀ ਨੌਕਰੀ ਵੀ ਦਿੰਦੇ ਹੋ। ਉਹ ਡੀਐਸਪੀ ਦੀ ਨਾ ਸਹੀ, ਜੋ ਬਣਦੀ ਇਹਦੇ ਹਿਸਾਬ ਦੇ ਨਾਲ ਹੈ, ਉਹਨਾਂ ਨੂੰ ਨੌਕਰੀ ਤਾਂ ਦਿਓ। ਕਈ ਇੰਟਰਨੈਸ਼ਨਲ ਗੋਲਡ ਮੈਡਲ ਜਿੱਤਣ ਵਾਲਾ ਇਹ ਖਿਡਾਰੀ ਹੈ, ਜਿਹਦੇ ਤੇ ਗਰਵ ਹੈ, ਜਿਹਦੇ ਤੇ ਗਰਵ ਹੈ ਹਰ ਪੰਜਾਬੀ ਨੂੰ, ਜਿਹਦੇ ਤੇ ਗਰਵ ਹੈ ਹਰ ਪੰਜਾਬੀ ਨੂੰ। ਮੈਂ ਅੱਜ ਬੇਨਤੀ ਕਰਦਾ ਕਿ ਅੱਜ ਹਰ ਇੱਕ ਚੈਨਲ ਦੀ ਵੀਡੀਓ, ਹਰ ਪੰਜਾਬੀਓ, ਹਿੰਦੁਸਤਾਨ ਵਾਲਿਓ, ਇਹਨੂੰ ਵੀਡੀਓ ਨਾ ਸਮਝਿਓ, ਇਹ ਤੁਹਾਡੀ ਆਵਾਜ਼ ਹੋਏਗੀ ਗੂੰਗੀਆਂ, ਅੰਨੀਆਂ, ਬਹਿਰੀਆਂ ਸਰਕਾਰਾਂ ਨੂੰ ਜਗਾਉਣ ਵਾਸਤੇ। ਇਹਨਾਂ ਨੂੰ ਮੈਕਸਿਮਮ ਸ਼ੇਅਰ ਕਰੋ, ਕਮੈਂਟ ਕਰੋ, ਤਾਂ ਕਿ ਤੁਹਾਡੀ ਵੀਡੀਓ ਇਹਨਾਂ ਤੱਕ ਪਹੁੰਚੇ ਔਰ ਇਸ ਖਿਡਾਰੀ ਨੂੰ, Tarun Sharma ਨੂੰ ਇਹਦਾ ਬਣਦਾ ਹੱਕ ਮਿਲੇ। ਇਹਨੂੰ ਕਈ ਚਿੱਠੀਆਂ ਪਿਛਲੀ ਸਰਕਾਰਾਂ ਨੇ ਤੇ ਹੁਣ ਵਾਲੀ ਸਰਕਾਰਾਂ ਨੇ ਵੀ ਚਿੱਠੀਆਂ ਨਾਲ ਲੈ ਕੇ ਆਇਆ ਵਾ, ਮੈਂ ਉਹ ਵੀ ਤੁਹਾਨੂੰ ਦਿਖਾਣਾ। ਉਹ ਚਿੱਠੀਆਂ ਦਿੱਤੀਆਂ, ਚਿੱਠੀਆਂ ਦਿੱਤੀਆਂ, ਕਿਤੇ ਇਨਾਮ ਦੇਣ ਦਾ ਵਾਅਦਾ ਕੀਤਾ, ਕਿਤੇ ਨੌਕਰੀ ਦੇਣ ਦਾ ਵਾਅਦਾ ਕੀਤਾ, ਕਿਤੇ ਲਿਸਟ 7ਵੇਂ ਨੰਬਰ ਤੇ ਨਾਮ ਵੀ ਸੀਗਾ, ਲੇਕਿਨ ਜਦੋਂ Tarun Sharma ਉੱਥੇ ਪਹੁੰਚਦਾ ਵਾ ਤਾਂ ਲਿਸਟਾਂ ਚੋਂ ਨਾਮ ਹੀ ਗਾਇਬ ਹੋ ਜਾਂਦਾ ਵਾ। ਇਹ ਸਿਸਟਮ ਹੈ ਸਾਡਾ। ਕਿਵੇਂ punjab ਦੇ ਯੂਥ ਨੂੰ ਤੁਸੀਂ ਨਸ਼ੇ ਤੋਂ ਰੋਕ ਲਓਗੇ? ਕਿਵੇਂ ਵਿਦੇਸ਼ਾਂ ਤੋਂ ਜਾਣ ਨੂੰ ਰੋਕ ਲਓਗੇ? ਜੇ ਯੂਥ ਹੀ ਨਹੀਂ ਬਚੇਗਾ punjab 'ਚ ਤਾਂ ਬਚਿਆ ਕੀ? ਕੀ ਕਰ ਲਾਂਗੇ ਅਸੀਂ ਮੁਫਤ ਬਿਜਲੀਆਂ ਨੂੰ? ਕੀ ਕਰ ਲਾਂਗੇ ਅਸੀਂ ਹੋਰ ਚੀਜ਼ਾਂ ਨੂੰ? ਡਿਵੈਲਪਮੈਂਟ ਦੇਣੀ ਹੈ punjab ਦੇ ਯੂਥ ਨੂੰ। punjab ਦੇ ਯੂਥ ਬਾਰੇ ਸੋਚਣ ਦਾ ਵੇਲਾ ਦੋਸਤ, punjab ਦਾ ਯੂਥ। ਮੈਂ ਕੁਝ ਹੋਰ ਨਾ ਜ਼ਿਆਦਾ ਕਹਿੰਦੇ ਹੋਏ ਮੈਂ ਚਾਹੂੰਗਾ ਕਿ Tarun Sharma ਆਪਣਾ ਦਰਦ ਆਪ ਬਿਆਨ ਕਰੇ।
ਮਾਈਕ ਲਾ ਲਓ ਯਾਰ, ਲੋਗੋ।
ਸਭ ਤੋਂ ਪਹਿਲਾਂ ਮੈਂ
ਲੋਗੋ ਲਾ ਲਓ, ਲੋਗੋ। ਇੱਕ ਮਿੰਟ, ਇੱਕ ਮਿੰਟ।